ਲੁਧਿਆਣਾ ਪੁਲਿਸ ਨੇ ਨਸ਼ੇ ਦੇ ਆਦੀ ਦੋ ਮੁਲਜ਼ਮਾਂ ਨੂੰ ਤੇਜ਼ਧਾਰ ਹਥਿਆਰਾਂ ਦੇ ਨਾਲ ਕਾਬੂ ਕਰ ਲਿਆ। ਦੋਵੇਂ ਮੁਲਜ਼ਮ ਲੁਧਿਆਣਾ ਦੇ ਦੁਗਰੀ ਅਤੇ ਦਸ਼ਮੇਸ਼ ਨਗਰ ਦੇ ਰਹਿਣ ਵਾਲੇ ਨੇ। ਲੋਕਾਂ ਨੇ ਉਸ ਵੇਲੇ ਇਹਨਾਂ ਨੂੰ ਦੁਗਰੀ ਨੇੜੇ ਕਾਬੂ ਕੀਤਾ ਜਦ ਹਥਿਆਰਾਂ ਦੇ ਨਾਲ ਕਿਸੇ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ ਦੇ ਵਿੱਚ ਸਨ। ਸੋ ਲੋਕਾਂ ਨੇ ਇਹਨਾਂ ਨੂੰ ਮੌਕੇ ਤੇ ਕਾਬੂ ਕਰ ਲਿਆ। ਪੁਲਿਸ ਨੂੰ ਬੁਲਾ ਕੇ ਇਹਨਾਂ ਨੂੰ ਉਹਨਾਂ ਦੇ ਹਵਾਲੇ ਕਰ ਦਿੱਤਾ। ਇਹਨਾਂ ਮੁਲਜ਼ਮਾਂ ਦੇ ਕੋਲੋਂ ਤੇਜ਼ਧਾਰ ਹਥਿਆਰ ਵੀ ਬਰਾਮਦ ਹੋਏ ਨੇ। ਲਗਾਤਾਰ ਇਹਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ।
ਸਰ, ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ, ਦੋ ਨੌਜਵਾਨਾਂ ਨੂੰ ਫੜ ਕੇ ਲਿਆਂਦਾ ਜਾ ਰਿਹਾ, ਕੀ ਪੂਰਾ ਮਾਮਲਾ ਜੀ?
ਵੀਡੀਓ ਵਾਇਰਲ ਹੋ ਰਹੀ ਹੈ, ਕੋਈ
ਉਹ ਉੱਥੇ ਅ, ਹੈਗੇ ਸੀ ਜੀ, ਪੀਸੀਆਰ ਸਾਡੇ ਨੇ ਫੜੇ ਨੇ ਜੀ, ਤੇ ਉਹਨਾਂ ਦੇ ਜੋ ਬਣਦੀ ਕਾਰਵਾਈ ਅਸੀਂ ਕਰਦੇ। ਨਸ਼ਿਆਂ ਵਾਲੇ ਹੈਗੇ ਨੇ ਜੀ।
ਕੀ ਵਾਰਦਾਤ ਕੀ ਕੀਤੀ ਸੀ?
ਬ- ਵਾਰਦਾਤ ਕੋਈ ਨਹੀਂ ਕੀਤੀ ਉੱਥੇ, ਫੜੇ ਗਏ, ਫੜ ਲਏ ਉਹਨਾਂ ਨੇ। ਜਿੱਦਾਂ ਚੈਕਿੰਗ ਚੱਲਦੀ ਸੀ ਨੇ, ਦੇਖ ਕੇ ਭੱਜਣ ਲੱਗੇ ਤੇ ਫੜ ਲਏ।
ਕੋਈ ਤੇਜ਼ਧਾਰ ਹਥਿਆਰ ਵਗੈਰਾ ਵੀ ਬਰਾਮਦ ਹੋਏ ਜੀ ਉਹਨਾਂ ਕੋਲ?
ਦਾਤਰ ਸੀ ਇੱਕ ਉਹਨਾਂ ਦਾ। ਹਾਂਜੀ।
ਕੋਈ ਵਾਰਦਾਤ ਨੂੰ ਤਾਂ ਨਹੀਂ ਪਹਿਲਾਂ ਕੋਈ ਅੰਜਾਮ ਦਿੱਤਾ ਹੋਵੇ, ਕੋਈ ਪੁਰਾਣਾ ਰਿਕਾਰਡ?
ਪੁਰਾਣੀਆਂ ਪਿਕਚਰਾਂ ਇਹਨਾਂ ਦੇ ਪੁਰਾਣੇ ਮੁਕੱਦਮੇ ਹੈਗੇ ਆ ਇਹਨਾਂ ਕੋਲ। ਛੇ ਨੰਬਰ ਦਾ ਇੱਕ ਤੇ ਹੈਗਾ, ਇੱਕ ਤੇ ਸਰਾਭਾ ਨਗਰ ਦੇ ਹੈਗੇ ਆ।
ਕੀ ਲੱਗਦਾ ਸਰ, ਜਿਹੜੇ ਹਥਿਆਰ ਬਰਾਮਦ ਕੀਤੇ ਲੁੱਟ ਖੋਹ ਕਰਦੇ ਸੀ?
ਪੁੱਛ ਚੱਲ ਰਹੀ ਹੈ ਉਹਨਾਂ ਤੇ, ਕਰ ਰਹੇ ਆ, ਵੈਰੀਫਾਈ ਕਰ ਰਹੇ ਆ, ਜਿਹੜੀ ਬਣਦੀ ਕਾਰਵਾਈ ਆਪਾਂ ਕਰਾਂਗੇ। ਇਹ ਮ- ਮਾੜੇ ਅਨਸਰ ਨੇ, ਆਪਾਂ ਛੱਡਣੇ ਹੈ ਨਹੀਂ ਜੀ।
ਸਰ, ਕਿਹੜੇ ਏਰੀਆ 'ਚ ਫੜੇ?
ਚਾਹੇ ਇਹਦੇ ਆਪਾਂ ਇਹਨਾਂ ਤੇ ਜੇ ਨਾ ਵੀ ਕੁਛ ਇਹਦਾ ਕਲੰਦਰ ਦਾ ਜ਼ਰੂਰ ਦਵਾਂਗੇ, ਇਹਨਾਂ ਦੇ ਜੇਲ੍ਹ ਭੇਜਾਂਗੇ ਜੀ। ਮਾੜੇ ਨੇ ਬੰਦੇ, ਅਨਸਰ ਮਾੜੇ ਨੇ।
ਕਿਹੜੇ ਏਰੀਆ 'ਚ ਫੜੇ ਸਰ?
ਆਹ ਪਿੱਛੇ ਦੁੱਗਰੀ ਵਾਲੀਆਂ ਲਾਈਟਾਂ ਜਿਹੜੀਆਂ ਵੱਜਦੀਆਂ ਇੱਥੇ ਮਾਡਲ ਟਾਊਨ ਵਾਲੀ ਸਾਈਡ ਨੂੰ ਲੱਗੀਆਂ।
ਪਹਿਲਾਂ ਸਰ ਜਿਹੜੇ ਪਰਚੇ ਆ, ਕੋਈ ਅ, ਲੁੱਟ ਖੋਹ ਦੇ ਆ ਜਾਂ ਕੋਈ ਨਸ਼ਾ ਕਰਨ ਦੇ ਆ ਜਾਂ ਨਸ਼ਾ ਵੇਚਣ ਦੇ ਆ?
ਉਹ ਚੈੱਕ ਕਰ ਰਹੇ ਆ। ਮੈਨੂੰ ਇੰਨਾ ਪਤਾ ਲੱਗਿਆ ਉਹਦਾ ਵੀ ਤਿੰਨ ਪਰਚੇ ਸਰਾਭਾ ਨਗਰ ਦੇ ਨੇ, ਇੱਕ ਤੇ ਇੱਕ ਹੈਗਾ ਛੇ ਨੰਬਰ ਦਾ।
ਛੇ ਨੰਬਰ।
ਹਾਂਜੀ, ਲੁੱਟਾਂ ਖੋਹਾਂ ਵਾਲੇ ਨੇ। ਉਹਦਾ ਕਲੀਅਰ ਨਹੀਂ ਮੈਨੂੰ ਪਤਾ ਜੇ, ਕਰ ਰਹੇ ਆ ਅਸੀਂ, ਵੈਰੀਫਾਈ ਕਰ ਰਹੇ ਹਾਂ।
ਜਾਂਚ ਕੀਤੀ ਜਾ ਰਹੀ?
ਹਾਂਜੀ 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 ਬਿਲਕੁਲ ਜੀ, ਬਿਲਕੁਲ, ਭੇਜਾਂਗੇ ਇਹਨਾਂ ਨੂੰ, ਜੇਲ੍ਹ ਭੇਜਾਂਗੇ ਜ਼ਰੂਰ।
Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।